ਹਲਕਾ ਵਿਧਾਇਕ ਡਾ ਚਰਨਜੀਤ ਸਿੰਘ ਵੱਲੋਂ 6.5 ਕਰੋੜ ਰੁਪਏ ਦੀ ਲਾਗਤ ਨਾਲ ਰੇਲਵੇ ਲਾਈਨ ਥੱਲਿਓਂ ਸੀਵਰੇਜ ਪਾਈਪ ਪਾਉਣ ਦੇ ਕੰਮ ਦਾ ਨਿਰੀਖਣ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਰੇਲਵੇ ਲਾਈਨ ਥੱਲਿਓਂ ਸੀਵਰੇਜ ਪਾਈਪ ਲੰਘਾਉਣ ਨਾਲ ਸੀਵਰੇਜ ਦੇ ਪਾਣੀ ਦੀ ਨਿਕਾਸੀ ਦਾ ਮਾਮਲਾ ਜਲਦ ਹੱਲ ਹੋ ਜਾਵੇਗਾ।
ਮੁਬਾਰਕਾਂ ਵੀ ਸਾਰੇ ਸ਼ਹਿਰ ਵਾਸੀਆਂ ਨੂੰ। ਅੱਜ ਜਿਹੜਾ ਇੱਕ ਬਹੁਤ ਵੱਡਾ ਕੰਮ, ਕਿਉਂਕਿ ਸੀਵਰੇਜ ਦੀ ਇੱਕ ਬਹੁਤ ਪੁਰਾਣੀ ਸਮੱਸਿਆ ਮੋਰਿੰਡੇ 'ਚ, ਅੱਜ ਦੀ ਨਹੀਂ, ਇਹ 30 ਸਾਲ ਪੁਰਾਣੀ ਸਮੱਸਿਆ। ਔਰ ਤੁਸੀਂ ਦੇਖਿਆ ਕਿ ਆ 2.5 ਸਾਲ ਛੱਡ ਦਈਏ ਸਾਡੀ ਪਾਰਟੀ ਦਾ, ਉਸ ਤੋਂ ਪਹਿਲਾਂ 30% ਹੀ ਕੰਮ ਹੋਇਆ ਸੀ 30 ਸਾਲਾਂ 'ਚ। ਲੇਕਿਨ ਆ ਪਿਛਲੇ 2.5 ਸਾਲ ਦੇ ਅੰਦਰ ਹੁਣ ਤਕਰੀਬਨ 90% ਤੋਂ ਉੱਤੇ ਜਿਹੜਾ ਸੀਵਰੇਜ ਦਾ ਕੰਮ ਹੋ ਚੁੱਕਾ ਹੈ। ਔਰ ਇੱਕ ਜਿਹੜਾ ਹੋਰ ਬੋਟਲਨੈਕ ਸੀ ਕਿ ਆ ਜਿਹੜਾ ਰੇਲਵੇ ਦੇ ਅੰਡਰ ਕ੍ਰਾਸ ਕਰਨਾ ਸੀ, ਉਹ ਇੱਕ 6.5 ਕਰੋੜ ਦਾ ਕੰਮ ਸੀਗਾ, ਰੇਲਵੇ ਵੱਲੋਂ ਹੋਣਾ ਸੀ। ਉਹਦੀ ਸ਼ੁਰੂਆਤ ਆ ਤੁਹਾਡੇ ਸਾਹਮਣੇ ਹੋ ਚੁੱਕੀ ਹੈ, ਇੱਥੇ ਪਟਾਈ ਹੋ ਚੁੱਕੀ ਹੈ ਔਰ ਬਹੁਤ ਜਲਦ ਜਿਹੜਾ ਹੈਗਾ ਇਹ ਇੱਥੇ ਥੱਲੇ ਦੇ ਪਾਈਪ ਜਿਹੜੇ ਹੈਗੇ ਆ ਸਾਹਮਣੇ ਪਏ ਨੇ, ਇਹ ਧੱਕੇ ਜਾਣਗੇ ਤਾਂ ਕਿ ਦੋਨੋਂ ਸਾਈਡ ਦਾ ਜਿਹੜਾ ਸੀਵਰੇਜ ਦਾ ਕਨੈਕਸ਼ਨ ਹੋ ਸਕੇ। ਸੋ ਜਿਹੜੀ ਅੱਜ ਵੀ ਵਾਟਰ ਲੌਗਿੰਗ ਜਾਂ ਪਾਣੀ ਖੜਦਾ ਸੀ ਸ਼ਹਿਰ 'ਚ, ਟੋਭੇ ਬਣੇ ਹੋਏ ਸੀ, ਉਹ ਸਮੱਸਿਆ ਜਿਹੜੀ ਉਹ ਹੱਲ ਹੋ ਜਾਏਗੀ। ਔਰ ਇਸ ਲਈ ਜਿਹੜਾ ਹੈਗਾ ਜਿੱਥੇ 650 ਕਰੋੜ ਦਾ ਪ੍ਰੋਜੈਕਟ ਹੈ, 650 ਫੁੱਟ ਲੰਬਾ ਜਿਹੜਾ ਹੈਗਾ ਇਹ ਖੁਦਾਈ ਕਰਕੇ ਪਾਈਪ ਪੈਣਾ। ਔਰ ਇਹਦੇ ਨਾਲ ਇਹ ਜਿਹੜਾ ਹੈਗਾ ਤਕਰੀਬਨ 3 ਮਹੀਨੇ ਦੇ ਅੰਦਰ, ਜੋ ਇਹਨਾਂ ਨੇ ਡੈਡਲਾਈਨ ਰੱਖੀ ਹੈ ਕਿ 3 ਮਹੀਨੇ ਦੇ ਅੰਦਰ ਜਿਹੜੀ ਹੈਗੀ ਹੈ ਇਹ ਸਾਰਾ ਪ੍ਰੋਜੈਕਟ ਪੂਰਾ ਹੋ ਜਾਏਗਾ। ਔਰ ਮੈਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਇੱਕ ਬਹੁਤ ਵੱਡਾ ਕੰਮ ਜਿਹੜਾ ਰੁਕਿਆ ਹੋਇਆ ਸੀ, ਸਾਡੇ ਐਸਡੀਐਮ ਸਾਹਿਬ ਤੇ ਐਕਸੀਅਨ ਸਾਹਿਬ ਪਹੁੰਚੇ ਹੋਏ ਨੇ ਸੀਵਰੇਜ ਤੋਂ, ਤੇ ਇਹਨਾਂ ਦੇ ਵੀ, ਕਿਉਂਕਿ ਅਸੀਂ ਲਗਾਤਾਰ ਲੱਗੇ ਹੋਏ ਸੀ ਤਾਂ ਕੰਮ ਇਹ ਹੋਇਆ, ਨਹੀਂ ਤਾਂ ਜਿੱਦਾਂ ਪੁਰਾਣੀਆਂ ਸਰਕਾਰਾਂ ਕਰਦੀਆਂ ਆਈਆਂ, ਸ਼ਾਇਦ 5 ਸਾਲ ਹੋਰ ਲੱਗ ਜਾਂਦੇ। ਸੋ ਇੱਕ ਵਾਰ ਫਿਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਸਾਰੇ ਸ਼ਹਿਰ ਵਾਸੀਆਂ ਨੂੰ, ਕਿ ਜਿਹੜੀ ਉਹ ਸਮੱਸਿਆ ਉਹ ਬਹੁਤ ਜਲਦ ਜਿਹੜੀ ਹੱਲ ਹੋ ਜਾਏ। ਆ ਗਏ।
ਸਰ, ਅੱਜ ਹੀ ਉਹ
ਇਹ ਨਵੇਂ ਇਹਨਾਂ ਨੇ ਜੁਆਇਨਿੰਗ ਕੀਤੀ ਹੈ। ਅੱਜ ਸਵੇਰੇ ਹੀ ਮੇਰੀ ਇਹਨਾਂ ਨਾਲ ਮੀਟਿੰਗ ਹੋਈ ਹੈ। ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਸਾਰਾ ਇੱਕ ਵਾਰ ਨਿਰੀਖਣ ਕਰ ਲਓ ਵੀ ਜੋ ਵੀ ਕੰਮ ਰਹਿੰਦਾ ਹੈ, ਮੈਂ ਤੁਹਾਨੂੰ ਇਹਨਾਂ ਦੇ ਬਿਹਾਫ ਤੇ I think ਕਿ 6 ਮਹੀਨੇ ਦੇ ਅੰਦਰ, 3 ਮਹੀਨੇ ਤਾਂ ਇਹਦੇ ਹੈ, 6 ਮਹੀਨੇ ਦੇ ਅੰਦਰ ਸਾਰਾ ਸੀਵਰੇਜ ਦਾ ਕੰਮ ਪੂਰਾ ਹੋ ਜਾਏਗਾ। 6 ਮਹੀਨੇ ਦੇ ਅੰਦਰ ਸਾਰਾ, ਚਾਹੇ ਉਹ ਪਾਣੀ ਦੇ ਪਾਈਪ ਪੈਣੇ ਆ ਕਈ ਜਗ੍ਹਾ, ਜਿਵੇਂ 15 ਨੰਬਰ ਵਾਰਡ 'ਚ ਤੇ ਚੁੰਨੀ ਰੋਡ ਤੇ, ਉਹ ਵੀ ਪਾਈਪ ਜਿਹੜੇ ਪਹੁੰਚ ਚੁੱਕੇ ਨੇ। 6 ਮਹੀਨੇ ਮੇਰਾ ਖਿਆਲ ਹੈ ਕਿ I think so. ਬਾਕੀ ਐਕਸੀਅਨ ਸਾਹਿਬ ਵੀ ਦੱਸਣਗੇ ਤੇ ਜਲਦ ਹੋ ਜਾਏਗਾ।
ਬਿਲਕੁਲ ਸਰ। 8 ਨੰਬਰ ਵਾਰਡ ਦਾ ਤਾਂ ਜੀ ਮੈਂ ਜੇਈ ਸਾਹਿਬ ਨੂੰ ਕਹਿ ਤਾ ਵੀ ਅੱਜ ਹੀ ਪਾਣੀ ਉੱਥੇ ਮੋਟਰ ਚਲਾਉਣਗੇ ਜਨਰੇਟਰ ਦਾ ਕਰਕੇ, ਸ਼ਾਮ ਨੂੰ ਕਰਕੇ ਹੀ ਜਾਣਗੇ, ਪਾਣੀ ਡਾਊਨ ਕਰਕੇ ਜਾਣਗੇ 8 ਨੰਬਰ ਵਾਰਡ ਦਾ। ਸ਼ਹਿਰ ਦੀ ਇੱਕ ਸਾਈਡ ਤੋਂ ਦੂਜੀ ਸਾਈਡ ਤੋਂ ਰੇਲਵੇ ਦੇ ਵਿੱਚ ਲਾਈਨ ਆ ਰਹੀ ਸੀ, ਸੀਵਰ ਕ੍ਰਾਸ ਨਹੀਂ ਹੋਇਆ ਸੀਗਾ। ਇਹ ਕ੍ਰੋਸਿੰਗ ਦਾ ਕੰਮ ਰੇਲਵੇ ਵੱਲੋਂ ਅਸੀਂ ਹੁਣ ਕਰਵਾ ਰਹੇ ਹਾਂ। ਰੇਲਵੇ ਨੂੰ ਡਿਪੋਜ਼ਿਟ ਵਰਕ ਤੇ ਦਿੱਤਾ ਗਿਆ ਹੈਗਾ। 6.5 ਕਰੋੜ ਦਾ ਕੰਮ ਹੈ ਜੀ, 650 ਫੁੱਟ ਲਾਈਨ ਪੈਣੀ ਹੈ। ਇਹਦੇ ਨਾਲ ਆਲਮੋਸਟ 45-50% ਏਰੀਆ ਨੂੰ ਮੋਰਿੰਡੇ ਦੇ ਨੂੰ ਲਾਭ ਹੋਏਗਾ। ਦੱਸ ਦਿੱਤਾ ਜੀ ਤੁਹਾਨੂੰ, ਇੱਥੇ ਕੋਈ 650 ਫੁੱਟ ਦੇ ਕਰੀਬ ਇੱਥੇ ਪਾਈਪ ਪੈਣਾ ਹੈਗਾ ਜੀ। ਇਹਦੇ ਨਾਲ ਕ੍ਰੋਸਿੰਗ ਹੋਣੀ ਹੈ, ਪਹਿਲਾਂ ਤਾਂ ਰੇਲਵੇ ਲਾਈਨ ਦੇ ਥੱਲੋਂ ਕ੍ਰੋਸਿੰਗ ਹੋਣੀ ਹੈ, ਕੁਝ ਪੈਰਲਲ ਲਾਈਨ ਪੈਣੀ ਹੈਗੀ ਹੈ। ਜਿਹੜਾ ਤੁਹਾਡੇ ਦੋਨੋਂ ਪਾਸੇ ਸੀਵਰ ਜੁੜਨਾ ਰਹਿੰਦਾ ਸੀਗਾ, ਉਹ ਜੁੜ ਜਾਏਗਾ। ਉਹ ਰੇਲਵੇ ਵੱਲੋਂ ਕੀਤਾ ਜਾਣਾ ਹੈਗਾ ਤੇ ਰੇਲਵੇ ਵਾਲਿਆਂ ਨੇ 3 ਮਹੀਨੇ ਦਾ ਸਾਨੂੰ ਟਾਈਮ ਦਿੱਤਾ ਹੈਗਾ ਤੇ ਅਸੀਂ ਕੋਸ਼ਿਸ਼ ਕਰਾਂਗੇ ਪ੍ਰੈਸ਼ਰਾਈਜ਼ ਕਰਾ ਕੇ ਹੋਰ ਇਹਨੂੰ 2-2.5 ਮਹੀਨੇ 'ਚ ਹੀ ਖਤਮ ਕਰਨ ਦੀ ਕੋਸ਼ਿਸ਼।